ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਘਰੇਲੂ ਨੁਸਖਾ ਦੱਸਾਂਗੇ ਜਿਸ ਨਾਲ ਤੁਹਾਡੇ ਪੇਟ ਦੇ ਕੀੜੇ ਮਰ ਕੇ ਬਾਹਰ ਨਿਕਲ ਜਾਣਗੇ। ਦੋਸਤੋ, ਇਹ ਨੁਸਖਾ ਪੰਜ ਤੋਂ ਅਠਾਰਾਂ ਸਾਲ ਦੇ ਬੱਚਿਆਂ ਲਈ ਹੈ। ਇਸ ਨੁਸਖੇ ਨਾਲ ਨਾ ਸਿਰਫ ਪੇਟ ਦੇ ਕੀੜੇ ਮਰਨਗੇ, ਬਲਕਿ ਪੇਟ ਅੰਦਰ ਕੀੜੇ ਹੋਣ ਦੀ ਵਜ੍ਹਾ ਨਾਲ ਹੋਣ ਵਾਲੀਆਂ ਅਨੇਕਾਂ ਹੋਰ ਸਮੱਸਿਆਵਾਂ ਵੀ ਖਤਮ ਹੋ ਜਾਣਗੀਆਂ, ਜਿਵੇਂ ਕਿ ਦਸਤ ਲੱਗਣਾ, ਭੁੱਖ ਨਾ ਲੱਗਣਾ, ਚੱਕਰ ਆਉਣਾ, ਪੇਟ ਵਿੱਚ ਦਰਦ। ਇਹ ਸਭ ਸਮੱਸਿਆਵਾਂ ਇਸ ਨੁਸਖੇ ਦੇ ਇੱਕ ਵਾਰੀ ਇਸਤੇਮਾਲ ਨਾਲ ਹੀ ਖਤਮ ਹੋ ਜਾਣਗੀਆਂ। ਵੀਡੀਓ ਨੂੰ ਤੁਸੀਂ ਧਿਆਨ ਨਾਲ ਐਂਡ ਤੱਕ ਜ਼ਰੂਰ ਦੇਖੋ। ਤਾਂ ਦੱਸਦੇ ਹਾਂ ਤੁਹਾਨੂੰ ਇਸ ਨੁਸਖੇ ਬਾਰੇ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਨੁਸਖਾ ਉਹਨਾਂ ਬੱਚਿਆਂ ਵਾਸਤੇ ਦੱਸਾਂਗੇ ਜਿਨ੍ਹਾਂ ਦੀ ਉਮਰ ਪੰਜ ਤੋਂ ਦਸ ਸਾਲ ਹੈ। ਉਹਨਾਂ ਬੱਚਿਆਂ ਨੇ ਇਸ ਨੁਸਖੇ ਨੂੰ ਕਿਵੇਂ ਲੈਣਾ ਹੈ ਤਾਂ ਜਾਣਦੇ ਹਾਂ। ਇਸ ਨੁਸਖੇ ਨੂੰ ਬਣਾਉਣ ਲਈ ਤੁਸੀਂ ਸਭ ਤੋਂ ਪਹਿਲਾਂ ਜਿਹੜੀ ਚੀਜ਼ ਲੈਣੀ ਹੈ ਉਹ ਹੈ ਅਜਵਾਇਨ। ਤੁਸੀਂ ਅੱਧਾ ਚਮਚ ਅਜਵਾਇਨ ਦਾ ਇਸਤੇਮਾਲ ਕਰਨਾ ਹੈ। ਤੁਸੀਂ ਅੱਧਾ ਚਮਚ ਅਜਵਾਇਨ ਦਾ ਲੈਣਾ ਹੈ। ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ ਉਹ ਹੈ ਕਾਲਾ ਨਮਕ। ਇੱਕ ਚੁਟਕੀ ਕਾਲਾ ਨਮਕ ਦਾ ਲੈ ਕੇ ਅਜਵਾਇਨ ਨਾਲ ਮਿਲਾ ਦੇਣਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਿਵੇਂ ਕਰਨਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਖਾਣਾ ਖਾਣ ਤੋਂ ਇੱਕ ਘੰਟਾ ਬਾਅਦ ਇਸ ਨੁਸਖੇ ਦਾ ਸੇਵਨ ਬੱਚਿਆਂ ਨੂੰ ਕਰਾਉਣਾ ਹੈ। ਅਜਵਾਇਨ ਤੇ ਕਾਲਾ ਨਮਕ ਚਬਾ ਚਬਾ ਕੇ ਖਾ ਜਾਣਾ ਹੈ, ਨਾਲ ਹੀ ਉੱਪਰੋਂ ਹਲਕਾ ਗਰਮ ਪਾਣੀ ਪੀ ਲੈਣਾ ਹੈ। ਸਵੇਰ ਦੇ ਸਮੇਂ ਪੇਟ ਦੇ ਸਾਰੇ ਕੀੜੇ ਮਰ ਕੇ ਮਲ ਦੇ ਰਸਤੇ ਪੇਟ ਅੰਦਰੋਂ ਬਾਹਰ ਨਿਕਲ ਜਾਣਗੇ। ਅਜਵਾਇਨ ਤੇ ਕਾਲੇ ਨਮਕ ਵਿੱਚ ਕੁਝ ਅਜਿਹੇ ਕੁਦਰਤੀ ਤੱਤ ਪਾਏ ਜਾਂਦੇ ਹਨ ਜੋ ਪੇਟ ਅੰਦਰ ਪੈਦਾ ਹੋਣ ਵਾਲੇ ਗੰਦੇ ਬੈਕਟੀਰੀਆ ਨੂੰ ਮਾਰ ਕੇ ਪੇਟ ਅੰਦਰੋਂ ਬਾਹਰ ਕੱਢ ਦਿੰਦੇ ਹਨ। ਇਸ ਲਈ ਪੁਰਾਣੇ ਸਮੇਂ ਤੋਂ ਹੀ ਪੇਟ ਦੀ ਹਰ ਇਨਫੈਕਸ਼ਨ ਨੂੰ ਦੂਰ ਕਰਨ ਲਈ ਇਸ ਲਈ ਪੁਰਾਣੇ ਸਮੇਂ ਤੋਂ ਹੀ ਪੇਟ ਦੀ ਹਰ ਇਨਫੈਕਸ਼ਨ ਨੂੰ ਦੂਰ ਕਰਨ ਲਈ ਹਮੇਸ਼ਾ ਅਜਵਾਇਨ ਤੇ ਕਾਲੇ ਨਮਕ ਦਾ ਇਸਤੇਮਾਲ ਕੀਤਾ ਜਾਂਦਾ ਹੈ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਜਿਨ੍ਹਾਂ ਬੱਚਿਆਂ ਦੀ ਉਮਰ ਦਸ ਸਾਲ ਤੋਂ ਉੱਪਰ ਹੈ, ਦਸ ਤੋਂ ਅਠਾਰਾਂ ਸਾਲ ਦੀ ਉਮਰ ਤੱਕ ਹੈ, ਉਹਨਾਂ ਬੱਚਿਆਂ ਨੇ ਇੱਕ ਚਮਚ ਅਜਵਾਇਨ ਅਤੇ ਦੋ ਚੁਟਕੀ ਕਾਲੇ ਨਮਕ ਦਾ ਮਿਲਾ ਕੇ ਉਸੇ ਤਰ੍ਹਾਂ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਗਰਮ ਪਾਣੀ ਨਾਲ ਖਾਣਾ ਖਾਣ ਤੋਂ ਇੱਕ ਘੰਟੇ ਬਾਅਦ ਚਬਾ ਚਬਾ ਕੇ ਇਸ ਨੁਸਖੇ ਦਾ ਸੇਵਨ ਕਰ ਲੈਣਾ ਹੈ। ਦੋਸਤੋ, ਇਹ ਬਹੁਤ ਹੀ ਕਾਰਗਰ ਘਰੇਲੂ ਨੁਸਖਾ ਹੈ ਇੱਕ ਹੀ ਦਿਨ ਵਿੱਚ ਪੇਟ ਦੇ ਕੀੜੇ ਖਤਮ ਕਰਨ ਦਾ। ਇਸ ਨੁਸਖੇ ਦੇ ਇਸਤੇਮਾਲ ਨਾਲ ਪੇਟ ਦੇ ਕੀੜੇ ਤਾਂ ਮਰਨਗੇ ਹੀ, ਨਾਲ ਹੀ ਕੀੜਿਆਂ ਦੀ ਵਜ੍ਹਾ ਨਾਲ ਪੇਟ ਅੰਦਰ ਇਨਫੈਕਸ਼ਨ ਹੁੰਦੀ ਹੈ ਉਹ ਵੀ ਠੀਕ ਹੋ ਜਾਵੇਗੀ। ਇਸ ਨੁਸਖੇ ਦੇ ਸੇਵਨ ਨਾਲ ਬੱਚਿਆਂ ਨੂੰ ਚੰਗੀ ਭੁੱਖ ਲੱਗੇਗੀ, ਚੱਕਰ ਆਉਣੇ ਬੰਦ ਹੋ ਜਾਣਗੇ, ਪੇਟ ਅੰਦਰ ਦਰਦ ਵਰਗੀ ਸਮੱਸਿਆ ਤੋਂ ਬੜੀ ਹੀ ਜਲਦੀ ਆਸਾਨੀ ਨਾਲ ਛੁਟਕਾਰਾ ਮਿਲ ਜਾਵੇਗਾ ਤੇ ਬੱਚਿਆਂ ਦਾ ਚਿੜਚਿੜਾਪਨ ਵੀ ਖਤਮ ਹੋ ਜਾਵੇਗਾ। ਜੇਕਰ ਤੁਹਾਡੇ ਬੱਚਿਆਂ ਨੂੰ ਇਹ ਸਭ ਸਮੱਸਿਆਵਾਂ ਹਨ ਤਾਂ ਅੱਜ ਤੋਂ ਹੀ ਇਸ ਨੁਸਖੇ ਦਾ ਇਸਤੇਮਾਲ ਜ਼ਰੂਰ ਕਰਵਾਓ ਤੇ ਬੱਚਿਆਂ ਨੂੰ ਸਿਹਤਮੰਦ ਬਣਾਓ। ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਸੌਖੇ ਘਰੇਲੂ ਅਸਰਦਾਰ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।